ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਦੇ ਮੁੰਡੇ ਕੁੜੀਆਂ ਦੇ ਵਿੱਚ ਪਿਆਰ ਵਾਲਾ ਸਿਲਸਿਲਾ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਦੇ ਸਕੂਲ ਦੇ ਮੁੰਡੇ ਕੁੜੀਆਂ ਫੋਨ ਦਾ ਬਹੁਤ ਜ਼ਿਆਦਾ ਇਸਤੇਮਾਲ ਕਰਦੇ ਹਨ ਅਤੇ ਸਕੂਲਾਂ ਕਾਲਜਾਂ ਵਿੱਚ ਆਸ਼ਕੀ ਬਹੁਤ ਜ਼ਿਆਦਾ ਕਰ ਰਹੇ ਹਨ। ਉਸੇ ਨੂੰ ਲੈ ਕੇ ਚੱਲਦਿਆਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਸਰਦਾਰ ਮੁੰਡੇ ਦਾ ਕੁਟਾਪਾ ਹੋਇਆ ਹੈ। ਤੁਹਾਨੂੰ ਇਹ ਦੱਸ ਦਿੰਦੇ ਹਾਂ ਕਿ ਇੱਕ ਸਰਦਾਰ ਮੁੰਡੇ ਦਾ ਜੋ ਕਿ ਪ੍ਰੇਮਿਕਾ ਕਿਸੇ ਕੁੜੀ ਦੇ ਨਾਲ ਚੱਕਰ ਸੀ ਤੇ ਉਸ ਕੁੜੀ ਦੇ ਭਰਾਵਾਂ ਵੱਲੋਂ ਉਸ ਕੁੜੀ ਨੂੰ ਕਿਹਾ ਗਿਆ ਕਿ ਇਸ ਮੁੰਡੇ ਨੂੰ ਆਪਣੇ ਘਰ ਬੁਲਾ ਕਿ ਅਸੀਂ ਇਹਦੇ ਨਾਲ ਗੱਲਬਾਤ ਕਰਨੀ ਹੈ, ਤੇ ਉਸ ਕੁੜੀ ਵੱਲੋਂ ਉਸ ਮੁੰਡੇ ਨੂੰ ਰਾਤ ਨੂੰ ਬਾਰਾਂ ਵਜੇ ਕਰੀਬ ਘਰ ਬੁਲਾਇਆ ਜਾਂਦਾ ਹੈ। ਜਦੋਂ ਇਹ ਮੁੰਡਾ ਉਹ ਕੁੜੀ ਦੇ ਘਰ ਪਹੁੰਚਦਾ ਹੈ ਤੇ ਅੱਗੇ ਕੁੜੀ ਦੇ ਭਰਾ ਬੈਠੇ ਹੁੰਦੇ ਹਨ ਤੇ ਕੁੜੀ ਦਾ ਪੂਰਾ ਪਰਿਵਾਰ ਬੈਠਾ ਹੁੰਦਾ ਹੈ। ਜਿੱਦਾਂ ਹੀ ਉਹ ਮੁੰਡਾ ਘਰ ਦੇ ਵਿੱਚ ਐਂਟਰ ਹੁੰਦਾ ਹੈ ਤੇ ਕੁੜੀ ਅੱਗੋਂ ਮੁੰਡੇ ਨੂੰ ਅੰਦਰ ਵਾੜ ਕੇ ਅੱਗੋਂ ਬੂਹਾ ਬੰਦ ਕਰ ਲੈਂਦੀ ਹੈ ਤੇ ਮੁੰਡੇ ਦਾ ਚੰਗਾ ਕੜਾਪਾ ਕੀਤਾ ਜਾਂਦਾ ਹੈ। ਉਤੋਂ ਇਸ ਮੁੰਡੇ ਦੀਆਂ ਫੋਟੋਆਂ ਖਿੱਚੀਆਂ ਜਾਂਦੀਆਂ ਹਨ ਤੇ ਮੁੰਡੇ ਦੀ ਵੀਡੀਓ ਬਣਾ ਕੇ ਵੀ viral ਕੀਤੀ ਜਾਂਦੀ ਹੈ। ਤੁਹਾਨੂੰ ਇਹ ਦੱਸ ਦਈਏ ਕਿ ਇਹਨਾਂ ਆਸ਼ਕਾਂ ਦੀਆਂ ਭੂੰਡ ਆਸ਼ਕੀਆਂ ਇੱਦਾਂ ਹੀ ਨਿਕਲ ਰਹੀਆਂ ਹਨ ਤੇ ਇਹਨਾਂ ਬੱਚਿਆਂ ਨੇ ਬਹੁਤ ਜ਼ਿਆਦਾ ਗੰਦ ਪਾ ਪਾ ਦਿੱਤਾ ਹੈ। ਬਾਕੀ ਤੁਸੀਂ ਇਸ ਭੂੰਡ ਆਸ਼ਕ ਬਾਰੇ ਕੀ ਕਹਿਣਾ ਚਾਹੋਗੇ ਤੇ ਅੱਜ ਕੱਲ੍ਹ ਦੀ ਜਨਤਾ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ। ਧੰਨਵਾਦ।